ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੇਰੇ ਪਿੰਡ ਬਖਤਗੜ੍ਹ ਬਾਈ ਕੋਲ ਗਾਂ ਵਿਕਾਊ ਹੈ ਜੀ, ਜਰਸੀ ਆ। ਬਾਕੀ ਤੁਸੀਂ ਦੇਖ ਸਕਦੇ ਹੋ ਫੇਸ ਕੁਆਲਿਟੀ, ਠੀਕ ਹੈ ਜੀ, ਲੇਵਾ ਲੂਵਾ ਦੇਖ ਸਕਦੇ ਹੋ। ਤੇ ਲੈਂਦੇ ਆਪਾਂ ਬਾਈ ਤੋਂ ਜਾਣਕਾਰੀ, ਕਰਦੇ ਹਾਂ ਬਾਈ ਜੀ ਨਾਲ ਆਪਾਂ ਗੱਲਬਾਤ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਨਾਮ ਵੀਰ ਜੀ ਆਪਣਾ?
ਮੇਰਾ ਨਾਮ ਸੋਹਣ ਸਿੰਘ ਹੈ ਜੀ।
ਹਾਂਜੀ, ਪਿੰਡ?
ਪਿੰਡ ਬਖਤਗੜ੍ਹ, ਜ਼ਿਲ੍ਹਾ ਬਰਨਾਲਾ।
ਠੀਕ ਹੈ, ਨੰਬਰ ਦੱਸੋ ਜੀ ਆਪਣਾ।
ਨੰਬਰ 9434 65718।
ਠੀਕ ਹੈ ਜੀ, ਆ ਡਿਟੇਲ ਦੱਸੋ ਜੀ ਆਪਣੀ ਗਾਂ ਦੀ।
ਗਾਂ ਦੂਜੇ ਸੂਏ ਆ।
ਹਾਂਜੀ।
ਪਹਿਲੇ ਸੂਏ ਨੇ 14, 14.5, 15 ਇੰਨਾ ਕੁ ਦੁੱਧ ਸੀਗਾ। 21 ਐ 18 ਦੂ, ਹਜੇ 14 ਕੁ ਦਿੰਦੀ ਆ। 10 ਕੁ ਦਿਨ ਸੂਈ ਨੂੰ ਹੋਇਆ।
ਠੀਕ ਹੈ ਜੀ।
ਥੋੜੇ ਸਾਥੋਂ ਸਾਂਭੀ ਨਹੀਂ ਗਈ, ਬਿਜੀ ਰਹੇ ਅਸੀਂ।
ਠੀਕ ਹੈ ਜੀ।
ਉਹਦਾ ਕਰਕੇ ਹੁਣ ਪਸ਼ੂ ਵੱਧ ਗਏ, ਮੈਂ ਕਿਹਾ ਇੱਕ ਵੇਚ ਲਈ ਵਿੱਚੋਂ। ਗਾਂ ਬਹੁਤ ਵਧੀਆ, ਬੜੀ ਸੀਲ ਆ, ਸਾਊ ਆ। ਸਾਡੇ ਕੋਲ ਹੁਣ ਸੂਪੀਆਂ ਦੋ ਹੋਰ।
ਠੀਕ ਹੈ ਜੀ।
ਬਥੇਰੀ ਸੀਲ ਬਹੁਤ ਆ ਤੇਰੀ।
ਠੀਕ ਹੈ ਜੀ। ਥਣ ਤੁਹਾਨੂੰ ਦੇਖ ਸਕਦੇ ਹੋ ਭਰਾ, ਠੀਕ ਹੈ ਜੀ।
ਥਣ ਥਣ ਬਹੁਤ ਵਧੀਆ, ਮੁੱਠੀ ਵਾਲਾ ਥਣ ਲੱਗਿਆ ਵਾ ਚੰਗਾ। 14 ਤੋਂ ਉੱਤੇ ਉੱਤੇ ਦੁੱਧ ਹੁਣ ਤਿਆਰ ਆ ਇਸ ਟਾਈਮ।
ਠੀਕ ਹੈ ਜੀ, ਤੋਰ ਕੇ ਦਿਖਾ ਦਿਓ ਮਾੜਾ ਜਿਹਾ। ਬਾਈ ਦੇਖ ਸਕਦੇ ਹੋ, 14 ਲੀਟਰ ਦੁੱਧ ਆ, ਤਸੱਲੀ ਨਾਲ ਚੋ ਕੇ ਤਸੱਲੀ ਕਰਕੇ ਬੰਦਾ ਲਿਜਾ ਸਕਦਾ।
ਠੀਕ ਤਾਂ ਰੱਖਣੀ ਭਰਾਵਾ, ਬਸ ਥੋੜੀ ਹੁਣ ਸੰਭਾਈ ਥੋੜੀ ਜਾਂਦੀਆਂ।
ਠੀਕ ਹੈ ਜੀ। ਦੇਖ ਸਕਦੇ ਹੋ ਤੋਰਾ, ਲੇਵਾ ਵੀ ਦੇਖ ਸਕਦੇ ਜੀ। ਠੀਕ ਹੈ ਜੀ, ਮੋੜ ਲਓ ਜੀ, ਮੋੜ ਲਓ। ਮਗਰ ਬਾਈ ਬੱਸਾ ਕਿ ਬੱਸੀ ਹੈ ਜੀ ਇਹਦੇ?
ਬੱਸਾ ਗਾ ਖੜਾ ਗਾ ਜਿਹੜਾ ਕਾਲਾ ਜਿਹਾ।
ਠੀਕ ਹੈ ਜੀ, ਠੀਕ ਬਾਈ, ਮਗਰ ਬੱਸਾ ਜੀ। ਠੀਕ ਹੈ, ਤੇ ਬਾਈ ਜੀ ਨਾਲ ਜ਼ਰੂਰ ਕੰਟੈਕਟ ਕਰੋ। ਆਪਣਾ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਿਆ ਕਰੋ। ਜੀਤਾ ਫਾਰਮ ਟੀਵੀ ਵੱਧ ਤੋਂ ਵੱਧ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਆਪਣਾ ਨੰਬਰ ਹੈਗਾ 7528000355 ਜੀ। ਜੇ ਕਿਸੇ ਬਾਈ ਨੇ ਐਡ ਕਰਵਾਉਣੀ ਆ ਤਾਂ ਜ਼ਰੂਰ ਕੰਟੈਕਟ ਕਰਨਾ ਜੀ।